ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਛੋਟੀ ਛੋਟੀ ਬੱਚੀਆਂ ਦੇ ਵਿੱਚ ਹਾਰਮੋਨ ਡਿਸਬੈਲੈਂਸ ਹੋ ਰਹੇ ਨੇ। ਹਾਰਮੋਨ ਡਿਸਬੈਲੈਂਸ ਹੋਣ ਕਰਕੇ ਉਹਨਾਂ ਨੂੰ ਪੀਰੀਅਡਸ ਅਪ ਡਾਊਨ ਹੋ ਰਹੇ ਨੇ ਜੀ। ਇਸ ਕਰਕੇ ਮੈਂ ਅੱਜ ਉਹਨਾਂ ਬੱਚਿਆਂ ਲਈ ਨੁਸਖਾ ਦੱਸਣ ਜਾ ਰਹੀ ਹਾਂ ਜਿਹੜੀਆਂ ਬੱਚੀਆਂ 10 ਤੋਂ ਲੈ ਕੇ 13 ਸਾਲ ਦੇ ਵਿੱਚ ਚੱਲ ਰਹੀਆਂ ਨੇ ਜੀ। ਜੇਕਰ ਆਪਾਂ ਵੂਮੈਨਸ ਹਨਾ, ਉਹਨਾਂ ਨੂੰ ਇਹ ਨੁਸਖਾ ਦੇ ਦਈਏ ਤਾਂ ਉਹਨਾਂ ਨੂੰ ਕਦੇ ਵੀ ਲਾਈਫ ਦੇ ਵਿੱਚ PCOD, cyst ਵਗੈਰਾ ਔਰ ਹਾਰਮੋਨ ਡਿਸਬੈਲੈਂਸ ਦਾ ਕਦੇ ਵੀ ਸਾਹਮਣਾ ਨਹੀਂ ਕਰਨਾ ਪਊਗਾ। ਉਹਨਾਂ ਦੇ ਵਾਸਤੇ ਮੈਂ ਅੱਜ ਇੱਕ ਸੀਡਸ ਦੱਸਦੀ ਹਾਂ, ਬੀਜ ਦੱਸਦੀ ਹਾਂ ਜਿਹੜੇ ਉਹਨਾਂ ਨੂੰ ਦੇਣੇ ਨੇ। ਇੱਕ ਤਾਂ ਹੈਗਾ ਜੀ ਸਫੇਦ ਤਿਲ, ਇੱਕ ਹੈਗੇ ਨੇ ਜੀ ਸੂਰਜਮੁਖੀ ਦੇ ਬੀਜ, ਇੱਕ ਹੈਗੇ ਨੇ ਜੀ ਕੱਦੂ ਦੇ ਬੀਜ ਤੇ ਚੌਥੇ ਆਪਣੇ ਹੈਗੇ ਨੇ ਜੀ ਅਲਸੀ ਦੇ ਬੀਜ। ਇਹ ਚਾਰੇ ਬੀਜਾਂ ਨੂੰ ਕ੍ਰਸ਼ ਕਰ ਲੈਣਾ ਮੋਟਾ ਮੋਟਾ, ਪਾਊਡਰ ਨਹੀਂ ਬਣਾਉਣਾ, ਪੀਸਣਾ ਨਹੀਂ ਹੈਗਾ, ਕ੍ਰਸ਼ ਕਰ ਲੈਣਾ ਮੋਟਾ ਮੋਟਾ। ਸਵੇਰੇ ਸ਼ਾਮ ਚਾਹ ਦੁੱਧ ਦੇ ਨਾਲ ਅੱਧਾ ਅੱਧਾ ਚਮਚ ਦੇਣ ਜੀ, ਬੱਚਿਆਂ ਦੇ ਵਿੱਚ ਕਦੇ ਵੀ PCOD hormone ਦੀ ਪ੍ਰੋਬਲਮ ਨਹੀਂ ਆਏਗੀ, ਸਵਸਥ ਰਹਿਣਗੇ ਤੁਹਾਡੇ ਬੱਚੇ। ਸੋ ਉਹਨਾਂ ਨੂੰ ਅੱਜ ਤੋਂ ਹੀ ਦੇਣਾ ਸ਼ੁਰੂ ਕਰ ਦਿਓ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ।